ਚੋਟੀ ਦੇ ਖਿਡਾਰੀ ਨੇ ਦੋਨੇ।
ਪਰ ਸਰਦਾਰ ਦੀਪ ਸਿੰਘ ਜੀ ਅਟਵਾਲ ਨੇ ਸਿੱਧ ਕਰ ਦਿੱਤਾ ਹੈ।
ਇੱਥੇ ਰੱਖ ਸੁਨੱਖਾ ਵਾਲੀਬਾਲ ਦਾ, ਬਹੁਤ ਸੋਹਣਾ ਮੈਚ।
ਲਓ ਬਈ, Nawab vs Jassa ਰਾਏਸਰ। ਚੋਟੀ ਦੇ ਖਿਡਾਰੀ ਨੇ ਦੋਨੇ। ਉਧਰ ਕਮੈਂਟਰੀ ਬੰਦੇ ਆਪਣੇ ਕਰ ਲਈ ਸਟਾਰਟ।
ਲੈ ਵੀ ਅੱਗੇ ਦੱਸੀਂ ਕਿੰਨੇ ਕਿੰਨੇ ਸਕੋਰ ਗਰਾਊਂਡ ਨੰਬਰ 1 ਦੇ। ਲੈ ਵੀ 6 ਨੰਬਰ ਆ ਜਿਹੜੇ ਇੱਧਰ ਕਿਚਨ ਕਿੰਗ ਬਈਏਵਾਲ ਦੀ ਟੀਮ ਦੇ। ਅੱਜ ਕਹਿੰਦੇ ਮਹਿਕ ਦੀ ਚੋਣ ਕੀਤੀ ਹੈ। ਲਓ 5 ਤੇ 6 ਬਰਾਬਰੀ ਦੀ ਟੱਕਰ ਹੈ। ਜੇ 6-6 ਹੋ ਗਏ, ਗੱਲਬਾਤ ਫੇਰ ਵੀ ਟਿਕਾਣੇ ਲੱਗ ਜਾਣੀ ਹੈ। ਔਰ ਇਧਰਲੇ ਪਾਸੇ ਮੈਂ ਤੱਕ ਰਿਹਾ ਵੀ ਜ਼ੋਰ ਤੇ ਲੱਗਿਆ ਹੋਇਆ ਮਹਿਕੇ, ਜੇ ਲਾਡੀ ਤੇ ਬਾਲ ਲਾਵੇਂ ਤੇ ਤੈਨੂੰ ਤਾਂ ਮੰਨੀਏ, ਪਰ ਲਾਡੀ ਦੀ ਵੀ ਚੋਣ ਕਿਸੇ ਗੱਲ ਕਰਕੇ ਹੋਈ ਹੈ ਵੀ ਕੋਈ ਨਾ ਕੋਈ ਤੇ ਖੂਬੀ ਹੋਣੀ ਹੈ ਜ਼ਰੂਰ ਹੈ। ਐਵੇਂ ਤਾਂ ਨਹੀਂ ਲੋਕੀ ਸਾਨੂੰ ਕਰਦੇ ਸਲਾਮਾਂ, ਉਹ ਕੋਈ ਨਾ ਕੋਈ ਤੇ ਖੂਬੀ ਹੋਊਗੀ ਜ਼ਰੂਰ ਬਈ, ਐਵੇਂ ਤਾਂ ਨਹੀਂ ਲੋਕੀ ਸਾਨੂੰ ਕਰਦੇ ਸਲਾਮਾਂ। ਉਧਰ ਕਹਿੰਦੇ ਜੋਧਪੁਰੀਆ ਕੈਪਟਨ ਕਮਾਲ ਕਰ ਗਿਆ, ਪੱਟੀ ਤੇ ਬਾਲ ਲਿਜਾ ਗਿਆ। ਤਜਰਬਾ ਬੋਲਦਾ ਗੱਭਰੂ ਦਾ। ਆਓ ਖੇਡ ਦੇ ਮੈਦਾਨਾਂ ਦੇ ਵਿੱਚ ਚਰਚੇ ਹੋਣਗੇ ਮੇਰੇ ਮਿੱਤਰੋ। ਨਾਲ ਕਹਿੰਦੇ ਉਧਰ ਤਰਨੇ ਵਰਗੇ ਆ, ਗਿੱਲ ਵਰਗੇ, ਹਰਮਨ ਵਰਗੇ, ਨਵਾਬ ਤੇ ਸਰਵੇ ਦੀਆਂ ਕਿਆ ਬਾਤਾਂ ਹੈ। ਤੇ ਟਿੱਬੀ ਉਹਨਾਂ ਦੇ ਚਰਚੇ ਹੁੰਦੇ ਆ ਤੇ ਬਾਲ ਮੈਨੂੰ ਦਾ ਆਊਟ ਖੇਡ ਦੇ ਕੀਤੇ ਆ। ਜਿਹੜੀ ਗੱਲ ਕਹਿਤੀ ਬੱਤੀ ਦੰਦਾਂ ਦੇ ਵਿੱਚੋਂ ਤੇ ਪੱਥਰ ਤੇ ਲੀਕ ਹੀ ਹੈ। ਰਿਜ਼ੇ ਮਲਕ ਯੂਕੇ ਸਾਡੀ ਜ਼ਿੰਦਗੀ ਦਾ ਮਾਣ ਹੈ ਭਰਾ, ਉਹ ਭਰਾ ਵੀ ਆ ਗਿਆ ਲਾਈਵ ਤੇ। ਔਰ ਕਹਿੰਦੇ ਮੇਰੇ ਮਿੱਤਰੋ ਕ੍ਰਿਸ਼ਨ ਮਲਕ ਉਹਨਾਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਟੀਮ ਕਹਿੰਦੇ ਸਪਾਂਸਰ ਕੀਤੀ ਹੋਈ ਹੈ। ਅੱਜ ਕੱਲ ਗੱਲਾਂ ਵੱਡੀਆਂ ਨੇ, ਰਿਕਾਰਡ ਬੋਲਦੇ ਜੀ। ਉਧਰੋਂ ਭਾਈ ਬਲਵੀਰ ਜੀ ਕਹਿੰਦੇ ਆ, ਅਵਤਾਰ ਐਸਡੀਓ ਸਾਹਿਬ ਅਗਲੇ ਸਾਲ ਜੋ ਹੁਕਮ ਲਾ ਦੇਣਗੇ। ਤੇ ਬਾਈ ਬਲਵੀਰ ਹੁਣੀ ਕਹਿੰਦੇ ਆਪਾਂ ਉਨੇ ਹੀ ਜਿੰਨੇ ਦੀ ਪਰਚੀ ਬਾਈ ਅਵਤਾਰ ਕਰ ਦੂ ਤੇ ਆਪਾਂ ਨਾਲ ਖੜੇ ਆ ਵੀਰ ਦੇ, ਮੋਢੇ ਨਾਲ ਮੋਢਾ ਜੋੜ ਕੇ। ਬਹੁਤ ਵੱਡਾ ਧੰਨਵਾਦ ਵਿਸ਼ੇਸ਼ ਤੌਰ ਤੇ ਕਰਦੇ ਆ। ਅਰ ਵੀ ਭਰਾ ਸਾਡਿਆਂ ਨੇ ਵੱਡਾ ਮੇਲਾ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਉਹ ਕਰਵਾ ਦਿੱਤਾ ਮੇਰੇ ਮਿੱਤਰੋ। ਚਰਚੇ ਹੋਏ ਪਏ ਆ ਖੇਡ ਦੇ ਮੈਦਾਨਾਂ ਦੇ ਵਿੱਚ। ਜੋਧਪੁਰੀਆ ਕਹਿੰਦੇ ਕੋਚ ਤੇ ਕੈਪਟਨ ਦੀ ਟਰਾਈ ਆ ਤੇ ਨੰਬਰ ਮਿਲਣਾ ਜੋੜ ਕੇ ਮੁੰਡੇ ਗੰਗੋਰ ਵਾਲੇ ਫਿੱਟ ਹੋਏ ਫਿਰਦੇ ਆ।
ਲੈ ਵੀ ਗੁਰਲਾਲ, ਜਿਹੜੀ ਇੱਕ ਦੀ ਜੇਤੂ ਮੈਚ ਹੈ, ਉਹਦਾ ਮੈਚ ਬਾਰੇ ਕਿਆ ਨਾਲ ਹੈ ਜੀ? ਚੰਨਣ ਖੇੜਾ ਤੇ ਚੀਮਾ। ਠੀਕ ਹੈ ਜੀ।
Yes sir.
ਲੈ ਵੀ ਅਰਮਾਨ ਸਿੰਘ ਹੋ ਜਾ ਪਿੰਡ ਸੋਹਣੇ ਵੀਰ।
ਵੀਰ ਜੀ, ਸਾਊਂਡ ਦੀ ਆਵਾਜ਼ ਘੱਟ ਕਰ ਲਓ ਜੀ, ਤੇ ਫੋਨ ਤੇ ਗਾਣੇ ਚੱਲਦੇ ਵੀਰ ਦੇ। ਠੀਕ ਹੈ ਜੀ। ਬਾਈ ਜੀ, ਸਟੇਜ ਤੇ ਕਾਫੀ ਔਨ ਨਹੀਂ ਕਰ ਦਿਓ ਜੀ। ਬਾਈ ਜਿਹੜਾ ਵੀਰਾ ਰੀਲਾਂ ਵੇਖਦਾ ਜੀ, ਥੋੜੀ ਆਵਾਜ਼ ਘੱਟ ਕਰ ਲਓ ਸੋਹਣੇ ਵੀਰ, ਲਾਈਵ ਵਾਲੇ ਵੀਰਾਂ ਨੂੰ ਦਿੱਕਤ ਆ ਜਾਂਦੀ ਜੀ। ਇਹ ਮੁੰਡਾ ਮੈਨੂੰ ਚੰਨਣ ਖੇੜੇ ਤੋਂ ਲੱਗਦਾ, ਪੱਕੀ ਗੱਲ। ਵਾਹ ਓਏ ਅਰਮਾਨ। ਹਰਮੀਤ ਯੂਕੇ ਗੜੀ ਸਿੰਘਾਂ ਪਿੰਡ ਤੋਂ ਵੀ ਭਰਾ ਸਾਡਾ ਲਾਈਵ ਜੁੜਿਆ ਬੈਠਾ, ਬਹੁਤ ਬਹੁਤ ਧੰਨਵਾਦ ਹਰਮੀਤ ਯੂਕੇ ਭਰਾ ਸਾਡੇ ਦਾ। ਵਾਹ ਓਏ ਲੱਭਿਆ। ਲੈ ਵੀ ਇਹ ਤੇ ਥੋੜਾ ਮੇਰੀਆਂ ਗੱਲਾਂ ਦਾ ਗੁੱਸਾ ਕਰ ਗਿਆ ਲੱਗਦਾ, ਜਿਹੜੇ ਹੁਣ ਨੰਬਰ ਜੋੜ ਦਿੱਤੇ ਆ। ਲੈ ਵੀ ਪੀਕੇ ਤੇ ਅਸਰ ਥੋੜਾ ਥੋੜਾ ਲੱਭਿਆ ਤੇਰਾ ਹੋਇਆ ਲੱਗਦਾ ਸੋਹਣੇ ਵੀਰ, ਚਰਚੇ ਵੱਡੇ ਆ। ਆਓ ਗੱਲਾਂ ਵੱਡੀਆਂ ਨੇ। ਸੇਮਾ ਆਸਟ੍ਰੇਲੀਆ ਵਾਲਾ, ਛੀਨੀ ਵਾਲੀ ਆ ਭਰਾ ਸਾਡਾ, ਹਰ ਇੱਕ ਖਿਡਾਰੀ ਦੇ ਨਾਲ ਵਾਲੀਬਾਲ ਦੇ ਕਦੇ ਬੱਲੇ ਬੱਲੇ ਕਰਾਈ ਆਉਂਦੇ। ਆਓ ਬੱਲੇ। ਹਾਂ, ਅੰਕਿਤ ਕਹਿੰਦਾ ਇਹਨੂੰ ਲੈ ਕੇ ਕੌਣ ਆਇਆ ਹੈ?
ਹਾਂ।
ਨੈਟ ਵਾਲਾ ਹੈ ਨਹੀਂ ਸੀ, ਇਹਨੂੰ ਤਾਂ ਲੈ ਕੇ ਆਇਆ ਹੈ। ਬਾਲ ਆਊਟ ਮਾਰ ਗਿਆ।
ਲਓ ਸਾਹਮਣੇ ਮੁਕਾਬਲੇ ਕਹਿੰਦੇ ਤਿੰਨੋਂ ਗਰਾਊਂਡਾਂ ਦੇ ਵਿੱਚ ਟੌਪ ਦੇ ਹੈ।
ਮੈਨੂੰ ਆਉਂ ਲੱਗਦਾ ਵੀ ਖੁਸ਼ੀ ਵੀ ਖੇਡਣ ਨੂੰ ਬੈਠਾ ਹੈ ਤੇ ਗੱਲਾਂ ਹੋਣਗੀਆਂ। ਹਾਂ, ਕਿਤੇ ਸੁਪਨਾ ਹੀ ਨਾ ਰਹਿ ਜੇ, ਸੁਪਨਾ ਹੀ ਰਹਿ ਗਿਆ ਮੈਨੂੰ ਲੱਗਦਾ।
ਭਾਈ ਜੀ। ਭਾਈ ਜੀ, 3 ਨੰਬਰ ਗਰਾਊਂਡ ਦਾ ਨੰਬਰ ਦੱਸੀਏ ਜੀ ਆਪਾਂ। ਦੂਜਾ ਉਸਤਾਦ।
ਭਾਜੀ ਇੱਧਰ ਸੁਪਨੇ ਜੀ ਮੈਨੂੰ ਲੱਗਦਾ, ਥੋੜਾ ਉੱਠੋ ਜੀ।
ਉਸਤਾਦ ਜੀ, ਇੱਧਰ ਨੰਬਰ ਦੱਸੋ ਜੀ 3 ਨੰਬਰ ਗਰਾਊਂਡ ਦੇ। ਗੱਲਾਂ ਕਹਿੰਦੇ ਵੱਡੀਆਂ ਨੇ, ਮੁਕਾਬਲਾ ਬਹੁਤ ਤਕੜਾ। ਹਾਂਜੀ ਸਰ।
13 3 16, 3 16 ਜੀ।
ਓਕੇ ਜੀ। ਬਾਈ ਜੀ, ਮੇਰੀ ਬੇਨਤੀ ਹੈ ਮੇਰਾ ਵੀਰ, ਆਓ ਮੇਰਾ ਭਰਾ ਬਣ ਕੇ, ਚੰਨਣ ਖੇੜਾ ਤੇ ਚੀਮਾ, ਇਹ ਟੀਮਾਂ ਦੇ ਖਿਡਾਰੀ ਗਰਾਊਂਡ ਨੰਬਰ 3 ਦੇ ਲਾਗੇ ਆ ਜਾਣ। ਚੰਨਣ ਖੇੜਾ ਤੇ ਚੀਮਾ ਦੇ ਖਿਡਾਰੀ ਜਿਹੜੇ ਉਹ ਗਰਾਊਂਡ ਨੰਬਰ 3 ਦੇ ਮੇਰੇ ਮਿੱਤਰੋ ਲਾਗੇ ਰਹਿਣ, ਇਹ ਮੇਰੀ ਬੇਨਤੀ ਹੈ। ਬਹੁਤ ਤਕੜੇ ਮੁਕਾਬਲੇ ਖੇਡੇ ਜਾ ਰਹੇ ਨੇ ਤਿੰਨੋਂ ਗਰਾਊਂਡਾਂ ਦੇ ਵਿੱਚ।
ਆਓ ਦੁਨੀਆ ਦੇ ਕਹਿੰਦੇ ਵੱਡੇ ਮਹਾਰਥੀ ਭਿੜ ਰਹੇ ਆ। ਗਰਾਊਂਡ ਨੰਬਰ 1 ਦੇ ਵਿੱਚ ਵੀ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ ਤੇ ਚਰਚੇ ਹੈ। ਲਓ ਸਾਹਮਣੇ ਇਧਰ ਗਰਾਊਂਡ ਨੰਬਰ 2 ਦੇ ਵਿੱਚ ਵੀ ਸੰਦੋਹਾ ਤੇ ਨਾਲ ਮੈਂ ਦੇਖਦਾ ਵੀ ਮੇਰੇ ਮਿੱਤਰੋ ਮਾਨ ਖੇੜਾ ਪਿੰਡ ਹੈ ਤੇ ਚਰਚੇ ਹੁੰਦੇ ਆ ਇਹਨਾਂ ਖਿਡਾਰੀਆਂ ਦੇ ਵੀ ਵੇਖ ਲੈ ਸ਼ਦਾਈਆ ਪੈਰ ਫੜੀ ਬੈਠੇ ਹਿੰਡ ਵੇ, ਸਭ ਕੁਝ ਛੱਡ ਕਹਿੰਦੇ ਜਾਣਾ ਤੇਰੇ ਪਿੰਡ ਵੇ। ਅੱਕਾਂ ਵਾਲੇ ਫਲ ਸਾਨੂੰ ਜਾਪਦੇ ਨੇ ਅੰਬ ਨਾਲੇ, ਲੱਗਦੇ ਗੁਲਾਬ ਖਿੜੇ ਕਲਰਾਂ ਚ ਰਿੰਡ ਵੇ। ਰਾਹਾਂ ਦੇ ਕਰੀਰ ਸਾਨੂੰ ਲੱਗਦੇ ਨੇ ਬੜੇ ਸੋਹਣੇ, ਰੇਸ਼ਮਾਂ ਤੋਂ ਕੂਲਾ ਲੱਗੇ ਭਖੜਾ ਤੇ ਘਾਹ ਵੇ। ਲੱਗਦਾ ਏ ਸਾਨੂੰ ਜਿਵੇਂ ਮੱਕੇ ਵੱਲ ਜਾਮਦਾ ਏ, ਤੇਰੇ ਪਿੰਡ ਵੱਲ ਜਾਵੇ ਜਿਹੜਾ ਖੱਚੜਾ ਜਾਂ ਰਾਹ ਵੇ।
ਰੱਖਾ ਸੁਨੱਖਾ ਵਾਲੀਬਾਲ ਦਾ।
ਬਹੁਤ ਸੋਹਣਾ ਮੈਚ, ਚੰਨਣ ਖੇੜਾ ਤੇ ਚੀਮੇ ਦੀਆਂ ਟੀਮਾਂ ਆਓ ਜੀ ਜਲਦੀ ਦੇ ਨਾਲ। ਬਹੁਤ ਟੌਪ ਦਾ ਮੈਚ ਖੇਡਿਆ ਜਾਣਾ ਹੈ।
ਲੈ ਵੀ ਸੁਨੱਖਾ ਆ ਗਿਆ ਵਾਲੀਬਾਲ ਦਾ ਤੇ ਨਾਲ ਹੈਂਡਸਮ ਤੁਰਿਆ ਹੁੰਦਾ ਪਿੱਛੇ ਵੇਖ। ਹਾਂ ਆ ਇੱਥੇ ਰੱਖ। ਬੰਦਾ ਕਾਲਾ ਤੇ ਹੋਵੇ ਪਰ ਇੰਨਾ ਵੀ ਨਾ ਹੋਵੇ।
ਲੱਗਣਗੇ, ਪਰ ਸਰਦਾਰ ਦੀਪ ਸਿੰਘ ਜੀ ਅਟਵਾਲ ਨੇ ਸਿੱਧ ਕਰ ਦਿੱਤਾ ਹੈ। ਜਿੱਥੇ ਸ਼ੇਰੂ ਦਾ ਵੀਜ਼ਾ ਰਹਿ ਸਰੀਏ ਜੱਸੇ ਦੀ ਗੱਲ ਹੈ ਤੇ ਐਤਕੀ ਦੇ ਸਾਲ ਘੱਟੋ ਘੱਟ 15-20 ਖਿਡਾਰੀ ਜਿਹੜਾ ਨਿਊਜ਼ੀਲੈਂਡ ਖੇਡਣਗੇ। ਬਹੁਤ ਬਹੁਤ ਧੰਨਵਾਦ ਹੈ, ਰੇਸ਼ਮ ਵਕਤ ਗੜੀ ਹੈ, ਸਾਰੀ ਖੇਡ ਕਲੱਬ ਦਾ ਵੱਡਾ ਧੰਨਵਾਦ ਹੈ।
ਬਹੁਤ ਬਹੁਤ ਆਓ ਬੱਲੇ, ਲੈ ਵੀ ਇਧਰ ਨਿੱਕਾ ਸਰਪੰਚ ਆ ਭਰਾ ਸਾਡਾ ਰਾਏਸਰ ਵਾਲਾ ਵਸਦਾ ਵਿੱਚ ਕੈਨੇਡਾ ਦੇ।
ਇਸ ਦੇ ਚਰਚੇ ਹੁੰਦੇ ਹੈ।
ਉਹ ਕਹਿੰਦਾ ਵੀ ਜੱਸੇ ਦੀ ਵੱਜੀ ਹੋਈ ਸਿੰਗਲ ਹੈ ਸਮੈਸ਼, ਉਧਰੋਂ ਕੋਈ ਖਿਡਾਰੀ ਡਿਫੈਂਸ ਕਰਦਾ ਬਈ ਹੈ, ਜਿਹੜਾ ਵੀ ਮੋੜ ਗਿਆ ਉਧਰਲੇ ਪਾਸੋਂ ਬਈ ਹੈ ਤੇ ਉਹਨੂੰ ਬਈ 11,000 ਦਿੱਤਾ ਜਾਣਾ ਯਾਰ। ਇੱਕ ਵਾਰੀ ਤਾੜੀ ਤਾਂ ਮਾਰ ਦਿਓ ਜ਼ੋਰਦਾਰ ਮੇਰਾ ਵੀਰ ਬਣ ਕੇ ਹੈ। ਆਓ ਕਹਿੰਦੇ ਮੇਰੇ ਮਿੱਤਰੋ ਨੋਟਾਂ ਦਾ ਮੀਂਹ ਵਰ ਗਿਆ ਵੀ ਜਿੱਥੇ ਅੜੇ ਆ ਸਟੈਂਡ ਲੈ ਕੇ ਖੜੇ ਆ, ਬਿਨਾਂ ਗੱਲ ਤੋਂ ਸਲਾਮਾਂ ਤਾਂ ਨਹੀਂ ਹੁੰਦੀਆਂ, ਲੈ ਕੇ ਗੱਡੇ ਅਸੀਂ ਜਿਗਰੇ ਫੜੀਦੇ ਨਾ ਬਈ ਕਦੇ ਇਹਦੀਆਂ ਦੁਕਾਨਾਂ ਤਾਂ ਨਹੀਂ ਹੁੰਦੀਆਂ, ਪੱਤੇ ਆਪਣੇ ਹੀ।